ਘਰ ਬਣਾਉਣੇ ਸੌਖੇ ਨਹੀਂ, ਪੈਸੇ ਜੋੜ ਜੋੜ ਕੇ ਬੰਦਾ ਆਪਣਾ ਘਰ ਬਣਾਉਂਦਾ, ਪਰ ਕੁਦਰਤੀ ਆਫਤਾਂ ਉਹਨਾਂ ਨੂੰ ਕਈ ਵਾਰ ਰੋੜ੍ਹ ਕੇ ਲੈ ਜਾਂਦੀਆਂ। ਜਿੱਥੇ ਬਾਊਪੁਰ ਮੰਡ ਵਿੱਚ ਕੁਝ ਘਰ ਪਹਿਲਾਂ ਹੀ ਡਿੱਗੇ ਨੇ, ਉੱਥੇ ਬਚੇ ਹੋਏ ਘਰਾਂ ਨੂੰ ਵੀ ਹੁਣ ਢਾਹ ਲੱਗ ਰਹੀ ਹੈ ਅਤੇ ਜਿਨ੍ਹਾਂ ਘਰਾਂ ਨੂੰ ਢਾਹ ਲੱਗ ਰਹੀ ਹੈ, ਉਹਨਾਂ ਦਾ ਸਮਾਨ ਹੁਣ ਉੱਥੋਂ ਬਾਹਰ ਕੱਢਿਆ ਜਾ ਰਿਹਾ ਹੈ। 28 ਦਿਨ ਹੋ ਗਏ ਨੇ, ਚਾਰੇ ਪਾਸੇ ਪਾਣੀ ਹੀ ਪਾਣੀ ਹੈ, ਘਰ ਵੀ ਕੀ ਕਰਨ। ਸੋ ਇਹ ਹਾਲਾਤ ਨੇ ਬਾਊਪੁਰ ਮੰਡ ਦੇ ਹੜ੍ਹ ਪ੍ਰਭਾਵਿਤ ਇਲਾਕੇ ਦੇ, ਜਿੱਥੇ ਸੰਤ ਸੀਚੇਵਾਲ ਜੀ ਦੀ ਟੀਮ ਲਗਾਤਾਰ ਰਾਹਤ ਕਾਰਜ ਕਰ ਰਹੀ ਹੈ। ਇਹ ਲੋਕਾਂ ਦਾ ਸਮਾਨ ਬਾਹਰ ਕੱਢਿਆ ਜਾ ਰਿਹਾ ਹੈ। ਇਹੋ ਜਿਹੇ ਪਤਾ ਨਹੀਂ ਕਿੰਨੇ ਕੁ ਘਰ ਹੋਣਗੇ ਜੋ ਬਾਊਪੁਰ ਮੰਡ ਇਲਾਕੇ ਦੇ, ਜੋ ਗੁਰਦਾਸਪੁਰ ਦੇ ਏਰੀਏ ਵਿੱਚ ਹੋਣਗੇ। ਸੋ ਉਹਨਾਂ ਲੋਕਾਂ ਨੂੰ ਮਦਦ ਦੀ ਲੋੜ ਹੈ ਔਰ ਪਤਾ ਨਹੀਂ ਕਿੰਨੇ ਲੋਕਾਂ ਦੀਆਂ ਜ਼ਮੀਨਾਂ ਵਿੱਚ ਮਿੱਟੀ ਹੋਵੇਗੀ, ਸੋ ਉਹਨਾਂ ਨੂੰ ਵੀ ਮਦਦ ਦੀ ਲੋੜ ਪਵੇਗੀ। ਸੰਤ ਸੀਚੇਵਾਲ ਜੀ ਨੇ ਵੀ ਅਪੀਲ ਕੀਤੀ ਹੈ ਕਿ ਇਹੋ ਜਿਹੇ ਲੋਕਾਂ ਦੀ ਮਦਦ ਲਈ ਤੁਸੀਂ ਆਪਣੇ ਪੈਸੇ ਸਾਂਭ ਕੇ ਰੱਖੋ ਅਤੇ ਜਦੋਂ ਪਾਣੀ ਹਟਦਾ ਹੈ ਤਾਂ ਇਹੋ ਜਿਹੇ ਗਰੀਬੜੇ ਲੋਕਾਂ ਦੀ ਖੁਦ ਪਹੁੰਚ ਕੇ ਵੀ ਮਦਦ ਕਰੋ, ਕਿਸੇ ਦਾ ਘਰ ਬਣਾਉਣ ਵਿੱਚ, ਕਿਸੇ ਦੀ ਜ਼ਮੀਨ ਪੱਧਰੀ ਕਰਨ ਵਿੱਚ, ਤਾਂ ਕਿ ਉਹ ਅਗਲੀ ਫਸਲ ਵੀ ਬੀਜ ਸਕਣ। ਉੱਥੇ ਸਾਰੇ ਦਾਨੀ ਵੀਰਾਂ ਦੀ ਲੋੜ ਪਵੇਗੀ।